ਸੋ ਅ, ਰਾਤ ਦੇ ਸਮੇਂ ਜਿਹੜਾ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਪਰ ਜੋ ਕਿਸਾਨ ਡਟੇ ਹੋਏ ਸਨ, ਉਹਨਾਂ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਅ, ਜਗਜੀਤ ਸਿੰਘ ਡੱਲੇਵਾਲ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਉਹਨੂੰ ਜਲੰਧਰ ਦੇ ਹਸਪਤਾਲ 'ਚ ਦਾਖਲ ਕਰਾਇਆ ਗਿਆ। ਅੱਜ ਫਰੀਦਕੋਟ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ, ਗੱਲਬਾਤ ਕਰਦੇ ਆ। ਪਹਿਲੇ ਤਾਂ ਆਪਾਂ ਗੱਲ ਕਰੀਏ ਜੋ ਕਾਰਵਾਈ ਰਾਤ ਕੀਤੀ ਗਈ ਹੈ, ਅ, ਕਿਸਾਨ ਸਭ ਤੋਂ ਪਹਿਲਾਂ ਉਹਨੂੰ ਕਿਵੇਂ ਦੇਖਦੇ?
ਦੇਖੋ, ਨਿੰਦਾਯੋਗ ਕਾਰਵਾਈ ਹੈ, ਕੋਈ ਚੰਗੀ ਕਾਰਵਾਈ ਨਹੀਂ ਗੀ, ਕੋਈ ਪੋਜ਼ੀਟਿਵ ਇਹਦਾ ਰਿਜ਼ਲਟ ਨਹੀਂ ਨਿਕਲਣ ਵਾਲਾ ਗਾ। ਇਹ ਖਮਿਆਜੇ ਭਗਵੰਤ ਮਾਨ ਨੂੰ ਭੁਗਤਣੇ ਪੈਣੇ ਆ। ਇਹਦਾ ਰਿਜ਼ਲਟ ਸਤਾਈ ਚ ਲੋਕ ਦੇਣਗੇ ਇਹਨੂੰ। ਇਹ ਹੁਣ ਅਰੁਣ ਨਾਰੰਗ ਦਾ ਵੇਖ ਲਓ, ਕੁਛ ਨਹੀਂ ਛੱਡਿਆ ਸੀਗਾ, ਨੰਗਾ ਕਰਕੇ ਤੋਰਿਆ ਸੀਗਾ। ਇਹਨਾਂ ਨੂੰ ਵੀ ਛਿੱਤਰਾਂ ਦੇ ਹਾਰ ਪਾਵਾਂਗੇ ਪਿੰਡਾਂ 'ਚ ਆਇਆਂ ਨੂੰ। ਇਹ ਭੁੱਲ ਜਾਣ ਕਿ ਸਾਨੂੰ ਪਿੰਡਾਂ ਦੇ ਵਿੱਚ ਆਇਆਂ ਨੂੰ ਹੁਣ ਬਦਾਮ ਖਵਾਉਣਗੇ।
ਨਹੀਂ ਹੁਣ
ਇਹਨਾਂ ਲੋਕਾਂ ਨੇ ਸਰਕਾਰ ਬਣਾਈ ਆ, ਉਹਨਾਂ ਲੋਕਾਂ ਤੇ ਅੱਜ ਇਹ ਛਿੱਤਰ ਮਾਰ ਰਹੇ ਆ।
ਪਰ ਹੁਣ ਇਹੀ ਗੱਲ ਆ, ਕਾਰਵਾਈ ਤੋਂ ਬਾਅਦ ਕਹਿ ਰਹੇ ਆ ਕਿ ਜਿਹੜਾ ਰੋਜ਼ਗਾਰ ਰੁਕ ਜਾਂਦਾ ਸੀਗਾ, ਉਧਰੋਂ ਕੰਮ ਕਾਰ ਜਿਹੜਾ ਠੱਪ ਹੋਏ ਪਏ, ਕਿਸਾਨ ਸੜਕਾਂ ਤੇ ਬੈਠੇ ਸੀਗੇ, ਪਰ ਅੱਜ ਕਹਿ ਰਹੇ ਅਸੀਂ ਵੀ ਕਿਸਾਨਾਂ ਦੇ ਨਾਲ ਆ।
ਨਹੀਂ, ਰੁਜ਼ਗਾਰ ਅਸੀਂ ਰੋਕਿਆ ਸੀਗਾ? ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀਗੇ। ਸਾਡੇ ਨੂੰ ਅੱਗੋਂ ਕੰਕਰੀਟ ਦੀਆਂ ਕੰਧਾਂ ਕਾਟ ਕੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਕੇ ਸਾਨੂੰ ਉੱਥੇ ਰੋਕਿਆ ਗਿਆ। ਅਸੀਂ ਰੁਕਣਾ ਥੋੜ੍ਹੀ ਚਾਹੁੰਦੇ ਸੀ ਉੱਥੇ। ਅਸੀਂ ਤਾਂ ਦਿੱਲੀ ਜਾ ਕੇ ਆਪਦੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਸੀਗੇ, ਜਿਹੜਾ ਪੰਜਾਬ ਸਰਕਾਰ ਵੀ ਨਾਲ ਮਿਲੀ ਜੁਲੀ ਆ ਸੈਂਟਰ ਦੇ ਨਾਲ ਜੇ ਮਿਲ ਕੇ ਇਹ ਪ੍ਰੋਟੈਸਟ ਨੂੰ, ਯਾਨੀ ਕਿ ਇਸ ਅੰਦੋਲਨ ਨੂੰ ਖਤਮ ਕਰਨਾ ਚਾਹੁੰਦੀ ਆ। ਅੱਜ ਅੰਦੋਲਨ ਦੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ, ਅੰਦੋਲਨ ਖਤਮ ਨਹੀਂ ਹੋਊਗਾ। ਇਹ ਭਗਵੰਤ ਮਾਨ ਸਮਝ ਲੈ, ਭਗਵੰਤ ਮਾਨ ਨਾਲ ਤੇਰੀਆਂ ਜੜ੍ਹਾਂ ਪੁੱਟੀਆਂ ਗਈਆਂ।
ਨਹੀਂ, ਜੇ ਹੁਣ ਦਿੱਲੀ ਕਿਸਾਨ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ, ਉੱਥੇ ਰੋਕਿਆ ਜਾਂਦਾ ਹੈ, ਚੰਡੀਗੜ੍ਹ ਜਾਣ ਦਿੱਤਾ ਜਾਂਦਾ ਅ, ਉੱਥੇ ਰੋਕਿਆ ਜਾਂਦਾ ਹੈ।
ਬਾਕੀ ਜੀ
ਇਹ ਜਿਹੜੀ ਸਰਕਾਰ ਹੈ ਤਾਂ ਧਰਨਿਆਂ 'ਚ ਉੱਠੀ ਅੱਜ ਆਪ ਖੁਦ ਇਹ।
ਇਹ ਜਿੰਨਾ ਚਿਰ ਸੱਤਾ ਚੋਂ ਬਾਹਰ ਆ, ਓਨਾ ਚਿਰ ਕਿਸਾਨਾਂ ਦੇ ਪੱਖ ਦੇ ਆ। ਜਿੱਦੇ ਸੱਤਾ 'ਚ ਆ ਗਏ ਆ, ਉਹਦੇ ਕਾਰਪੋਰੇਟਾਂ ਦੇ ਪੱਖ ਦੀ ਗੱਲ ਕਰਦੇ ਆ। ਇਹ ਕੋਈ ਵੀ ਡਬਲ ਝੁੱਟੀਆਂ ਨੀਤੀਆਂ ਦੇ ਚੱਲਣ ਵਾਲੇ ਹਰੇਕ ਜਿਹੜਾ ਮੁੱਖ ਮੰਤਰੀ ਆ, ਪ੍ਰਧਾਨ ਮੰਤਰੀ ਆ, ਸਮੇਂ ਦੀਆਂ ਸਰਕਾਰਾਂ, ਉਹ ਜਿਹੜੀਆਂ ਗੈਰ ਦੀਆਂ ਨੀਤੀਆਂ ਉਹਨਾਂ ਤੇ ਕੰਮ ਕਰ ਰਹੀ ਆ, ਨਾ ਕਿ ਕਿਸਾਨ ਪੱਖੀ ਨੀਤੀਆਂ ਦਾ ਕੰਮ।
ਬਾਕੀ ਜੀ ਮੇਰਾ ਨਾਮ ਕਰਨਵੀਰ ਸਿੰਘ, ਮੇਰਾ ਪਿੰਡ ਭਾਗਥਲਾ ਕਲਾਂ।
ਤੁਹਾਡਾ ਤੁਹਾਡਾ ਕੀ ਨਾਂ ਤੁਹਾਡਾ ਕੀ ਨਾਂ?
ਜਦੋਂ ਭਗਵੰਤ ਮਾਨ ਦੀ ਸਰਕਾਰ ਆਈ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹਨਾਂ ਨੇ ਇਹ ਕਿਹਾ ਸੀਗਾ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਂ ਕਿਸਾਨਾਂ ਲਈ ਕੰਮ ਕਰੂੰਗਾ, ਮੈਂ ਕਿਸਾਨਾਂ ਦੇ ਨਾਲ ਖੜਾ। ਤੇ ਅੱਜ ਆਪਾਂ ਵੇਖ ਹੀ ਰਹੇ ਹਾਂ, ਕੱਲ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਜ਼ੁਲਮ ਹੋਇਆ, ਸਾਡੇ ਕਿਸਾਨ ਲੀਡਰਾਂ ਤੇ ਜ਼ੁਲਮ ਹੋਇਆ, ਇੱਥੋਂ ਪਤਾ ਲੱਗ ਸਕਦਾ ਵੀ ਕੌਣ ਕਿਸਾਨ ਦੀ ਔਲਾਦ ਆ ਤੇ ਕੌਣ ਕਿਸਾਨ ਦੀ ਨਹੀਂ ਔਲਾਦ। ਇਹ ਕਹਿੰਦਾ ਸੀ ਮੈਂ ਮੋਟਰਾਂ ਐਂ ਕਰਦਾ, ਇਉਂ ਕਰਦਾ, ਮੈਂ ਕਿਸਾਨ ਦੀ ਔਲਾਦ ਆ। ਪਰ ਅੱਜ ਜੋ ਕੱਲ ਦਾ ਪੰਜਾਬ ਪੁਲਿਸ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਰਵੱਈਆ, ਉਹ ਬਹੁਤ ਹੀ ਨਿੰਦਣਯੋਗ ਆ,
ਆ ਵੇਖਿਆ ਗਿਆ ਕਿ ਅ, ਸਮਾਨ ਵੀ ਕਾਫੀ ਚੋਰੀ ਕੀਤਾ ਗਿਆ, ਭੰਨ ਤੋੜ ਕਾਫੀ ਕੀਤੀ ਗਈ ਉੱਥੇ।
ਬਹੁਤ ਹੀ ਨਿੰਦਣਯੋਗ ਆ ਜੀ। ਲੋਕਾਂ ਦੇ ਕਰੋੜਾਂ ਦੇ ਉੱਥੇ ਟਰੈਕਟਰ ਖੜੇ ਆ। ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਕਿਸਾਨ ਅੰਨਦਾਤਾ, ਕੀ ਕਿਸਾਨ ਨੂੰ ਅਮੀਰ ਹੋਣ ਦੀ ਆਗਿਆ ਨਹੀਂ? ਕੀ ਕਿਸਾਨ ਅਮੀਰ ਨਹੀਂ ਹੋ ਸਕਦਾ? ਆਪਦੀਆਂ ਫਸਲਾਂ ਪੈਦਾ ਕਰਕੇ ਕਿਸਾਨ ਅਮੀਰ ਨਹੀਂ ਹੋ ਸਕਦਾ? ਕੀ ਕਿਸਾਨ ਆਪਦੇ ਹੱਕ ਨਹੀਂ ਮੰਗ ਸਕਦਾ? ਜੇ ਅਸੀਂ ਆਪਦੀਆਂ ਫਸਲਾਂ ਦੇ ਰੇਟ ਅਸੀਂ ਆਪ ਨਹੀਂ ਤੈਅ ਕਰ ਸਕਦੇ ਵੀ ਸਾਨੂੰ ਇੰਨਾ ਸਾਡੀਆਂ ਫਸਲਾਂ ਦਾ ਰੇਟ ਮਿਲਣਾ ਚਾਹੀਦਾ? ਜਿਹੜੀ ਵੀ ਅਸੀਂ ਫਸਲ ਮੰਡੀ ਦੇ ਵਿੱਚ ਲੈ ਕੇ ਜਾਂਦੇ ਆ, ਉਹ ਆਪ ਸਾਨੂੰ ਰੇਟ ਦਿੰਦੇ ਆ ਵੀ ਆਹ ਫਸਲ ਦਾ ਤੁਹਾਡਾ ਇੰਨਾ ਰੇਟ ਆ, ਆਹ ਫਸਲ ਦਾ ਤੁਹਾਡਾ ਇੰਨਾ ਰੇਟ ਆ। ਦੋ ਦੋ ਰੁਪਈਏ ਸਾਡੀ ਗੋਭੀ ਵਿਕੀ, ਸਾਡਾ ਦੱਸੋ ਕੀ ਕਸੂਰ ਆ? ਸਾਡਾ ਤਾਂ ਮਰਨ ਹੋਇਆ ਪਿਆ ਜੀ।
ਠੀਕ ਹੈ ਜੀ। ਇਹ ਜਿਹੜੀ ਵੀ ਸਰਕਾਰ ਆਉਂਦੀ ਹੈ, ਨਵੇਂ ਨਵੇਂ ਵਾਅਦੇ ਕਰਦੀ ਹੈ, ਹਰੇਕ ਸਾਲ ਨਵੇਂ ਵਾਅਦੇ ਕਰਦੀ ਹੈ। ਪੰਜਾਂ ਸਾਲਾਂ ਬਾਅਦ ਸਰਕਾਰ ਬਦਲ ਜਾਂਦੀ ਹੈ, ਨਵੇਂ ਵਾਅਦੇ ਕਰਕੇ ਸਾਡੇ ਕੋਲ ਆ ਜਾਂਦੇ ਆ ਤੇ ਸਾਰੀਆਂ ਸਰਕਾਰਾਂ ਦਾ ਰਵੱਈਆ ਉਹੀ ਰਹਿੰਦਾ ਜੀ।
ਅੱਜ ਦਾ ਫਿਰ ਕੀ ਅ, ਪ੍ਰਦਰਸ਼ਨ ਹੈਗਾ ਵੀ ਕੀ ਰੂਪ?
ਅੱਜ ਜਿਵੇਂ ਸਾਨੂੰ ਜਥੇਬੰਦੀ ਵੱਲੋਂ ਕਾਲ ਆਈ ਹੈ ਕਿ ਸਾਡੇ ਕਿਸਾਨ ਲੀਡਰ ਗ੍ਰਿਫਤਾਰ ਕੀਤੇ ਗਏ ਆ, ਅਸੀਂ ਰੋਡ ਬਲੌਕ ਕਰ ਰਹੇ ਆ। ਅਸੀਂ ਅਹ, ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਾਡੇ ਲੀਡਰਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ।
ਅਣਮਿੱਥੇ ਸਮੇਂ ਲਈ ਪ੍ਰੋਗਰਾਮ ਆ ਇਹ, ਇੱਕ ਜੋ ਕਿਸੇ ਘੰਟਿਆਂ ਬੱਧੀ ਦਾ ਨਹੀਂਗਾ। ਜਿੰਨਾ ਸਮਾਂ ਸਰਕਾਰ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਆਗੂਆਂ ਨੂੰ ਰਿਹਾ ਨਹੀਂ ਕਰਦੀ ਗੀ ਤੇ ਜਿਹੜਾ ਸਾਡੇ ਸਮਾਨ ਦੀ ਟੁੱਟ ਭੱਜ ਹੋਈ ਆ ਉਹਦੀ ਪੂਰਤੀ ਨਹੀਂ ਹੁੰਦੀ ਗੀ, ਉਹਨਾਂ ਸਮਾਂ ਇਹ ਰੋਡ ਬਲੋਕ ਰਹਿਣਗੇ।
ਇਹ ਸਰਕਾਰ ਪ੍ਰਸ਼ਾਸਨ ਤਾਂ ਅੱਜ ਫੇਰ ਲੱਗਦਾ ਕਿ ਸਖਤੀ ਮੂਡ ਦੇ ਵਿੱਚ ਹੀ ਹੈ, ਪੂਰੀ ਤਿਆਰੀ ਵਿੱਚ ਹੈ, ਗ੍ਰਿਫਤਾਰੀਆਂ ਵੀ ਕਰ ਸਕਦੀ ਹੈ।
ਦੇਖੋ ਪ੍ਰਸ਼ਾ
ਬਾਈ ਜੀ, ਸਰਕਾਰ ਸਾਡੀਆਂ ਸਰੀਰਾਂ ਨੂੰ ਡੱਕ ਸਕਦੀ ਆ, ਸਾਡੀਆਂ ਜ਼ਮੀਰਾਂ ਨੂੰ ਨਹੀਂ ਡੱਕ ਸਕਦੀ। ਜੇ ਗ੍ਰਿਫਤਾਰੀਆਂ ਸਰਕਾਰ ਲਊਗੀ, ਅਸੀਂ ਗ੍ਰਿਫਤਾਰੀਆਂ ਦੇਣ ਨੂੰ ਸਾਰੇ ਕਿਸਾਨ, ਇੰਨੇ ਕਿਸਾਨ ਖੜੇ ਆ, ਸਾਰੇ ਕਿਸਾਨ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਆ।
ਤਾਂ ਅੱਜ ਜਿਹੜਾ ਪ੍ਰੋਗਰਾਮ ਹੈ ਇਹ ਅਣਮਿੱਥੇ ਸਮੇਂ ਵਾਸਤੇ ਹੈ। ਇਹਦਾ ਜੇ ਸਾਡੀ ਗ੍ਰਿਫਤਾਰੀ ਹੁੰਦੀ ਹੈ ਜਾਂ ਹੋ ਜਾਣ ਦੇ, ਬਾਅਦ ਦੇ ਵਿੱਚ ਇਹਨਾਂ ਨੇ ਸਾਨੂੰ ਪੰਜ ਕੁ ਵਜੇ ਛੱਡ ਹੀ ਦੇਣਾ ਹੁੰਦਾ, ਫਿਰ ਅਸੀਂ ਜਾ ਕੇ ਲਾਮ ਬੰਦ ਕਰਕੇ ਲੋਕਾਂ ਨੂੰ ਫਿਰ ਰੋਡ ਬਲੋਕ ਦਾ ਪ੍ਰੋਗਰਾਮ ਜਾਰੀ ਰੱਖਾਂਗੇ।
ਸੋ ਤੁਸੀਂ ਸੁਣਿਆ ਕਿ ਲਗਾਤਾਰ ਕੇਂਦਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਰੋਸ ਹੈ। ਅੱਜ ਜਿਹੜਾ ਹੈਗਾ ਨੈਸ਼ਨਲ ਹਾਈਵੇ ਚੁਰੰਜਾ ਇੱਥੇ ਜਿਹੜਾ ਜਾਮ ਕੀਤਾ ਜਾਣਾ, ਕਿਸਾਨ ਅ, ਜਥੇਬੰਦੀਆਂ ਕ- ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਆਗੂ ਜਿਹੜੇ ਇੱਥੇ ਸਾਰੇ ਪਹੁੰਚ ਚੁੱਕੇ ਨੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਲੰਧਰ ਦੇ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ। ਦੱਸਿਆ ਜਾ ਰਿਹਾ ਕਿ ਉਹ ਹਲੇ ਵੀ ਜਿਹੜਾ ਅ, ਪਾਣੀ ਦਾ ਜਿਹੜਾ ਦ- ਪਾਣੀ ਨਹੀਂ ਪੀ ਰਹੇਗੇ, ਉਹਨਾਂ ਦਾ ਜਿਹੜਾ ਇਲਾਜ ਕਰਨ ਦੀ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਫਿਲਹਾਲ ਦੂਜੇ ਪਾਸੇ ਫਰੀਦਕੋਟ ਪ੍ਰਸ਼ਾਸਨ ਵੀ ਸਖਤੀ ਮੂਡ ਦੇ ਵਿੱਚ ਹੈਗਾ ਤੇ ਲਗਾਤਾਰ ਦੇਖ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾਣਾ ਹੈਗਾ ਕਿ ਇਹਦੇ ਵਿੱਚ ਇਹਨਾਂ ਦੀਆਂ ਗ੍ਰਿਫਤਾਰੀਆਂ ਕਰਦੇ ਆ ਜਾਂ ਹੋਰ ਕਿਸਾਨ ਅਗਲੀ ਕੀ ਕਾਰਵਾਈ ਕਰਦੇ ਆ।